नवी दाणा मंडी के पिंड केसाना ने एक बीज विक्रेता से घटिया किसमे एक सौ दस बीज दोष लाया है किसाना किसान यूनियन बागी दे सूबा जनरल गुरदीप गुरदीपाल भी अपने साथियों समेत मौके पुजे जिथे उन्होंने दुकानदार गलबात करके किसान हो रहे नुकसान बारे दसिया दुकानदार ने भी मनिया की बीज घटिया क्वालिटी का ने किसानों आ रही आ बीज संबंधी समस्यावान संबंधी कंपनी गल गलती ਕੰਪਨੀ ਦੇ ਖੇਤੀ ਮਾਇਰਾਨੇ ਕਿਸਾਨਾਂ ਦੇ ਖੇਤਾਂ ਵਿੱਚ ਖੜੀ ਚੋਨੇ ਦੀ ਫਸਲ ਦਾ ਵੀ ਦौरा ਕੀਤਾ ਪਰ ਕਿਸਾਨਾਂ ਨੂੰ ਹੋਣ ਵਾਲੇ ਨੁਕਸਾਨ ਬਾਰੇ ਦੁਕਾਨਦਾਰ ਚੁਕ ਹਨ ਬਿਊਰੋ ਸਬਕਾ ਸਾਂਝਾ ਕੀਤਾ ਠੀਕ ਹੈ ਅੱਜ ਇੱਥੇ ਇੱਕ ਦੁਕਾਨਦਾਰ ਤੇ ਪੁੱਛੇ ਵਿਜੈ ਜੀ ਪੂਰੇ ਕਿਸਾਨ ਕਿ ਕੀ ਮਾਮਲਾ ਜੀ ਇਹ ਮਾਮਲਾ ਜੀ ਖੇਤੀਬਾੜੀ ਨਾਲ ਇਹਨੇ ਵੀ ਖੜੇ ਸਾਰੇ ਜੀਮੇਦਾਰ ਨੇ ਆਪਣੇ ਸ਼੍ਰੀ ਨਾਮ ਦਾ ਬੀ ਖੜਿਆ ਸੀ ਤਕਰੀਬਨ 50% ਉਹਦੇ ਜਿਹੜਾ ਜੀ ਡੀਪੀ ਹੈ ਵੱਦਾਂ ਜਿਹੜਾ ਅੱਜ ਤੱਕ ਇਹ ਨਿਰਨਾ ਨਾ ਕੋਈ ਨਾ ਨਹੀਂ ਲੈਣ। ਫਿਰ ਕਰਕੇ ਜਿੰਦਾ ਸਾਰੇ ਇਕੱਠੇ ਹੋਏ ਆ ਜਿੰਨਾ ਜਿੰਨਾ ਵੀ ਖੜਿਆ ਇੱਥੇ ਕਦੋਂ ਲਾਏ ਗਏ ਸੀਗੇ। ਆਪੇ ਉਹ ਤਰੀਕਾ ਨਹੀਂ ਜੇ ਮਾਈਚ ਲਾਇਆ ਮਾਈਚ ਆ ਮਾਈਚ ਲਾਇਆ ਤੇ ਕੀ ਗੱਲ ਕੀ ਹੋਇਆ ਕਿ ਉਹਨੂੰ ਜੋ ਪਨੀਰੀਦ ਬੀਜ ਪਨੀਰੀਦ ਬੀਜ ਤੋਂ ਬਾਅਦ ਉਹ ਨਜ਼ਰ ਲਾਇਆ ਉਹਨੇ ਸੰਦਾ ਟਾਈਮ ਆਇਆ ਤਾਂ ਹੁਣ ਸੋਦਾ ਲੱਗਾ ਬੀਜ ਹੈ। ਹੂੰ। ਬਿਡੂਬ੍ਰਿਗੇਟ ਦੀ ਹੈ। ਉਹ ਤਾਂ ਨਸਰਿਆ ਦੀ ਆਇਓ ਨਸਰੀ ਜਾਂਦਾ ਜੇ ਕਿੰਨੀ ਸਰਦਾਰੀ ਆ ਹੋਰੇ ਇਹਨਾਂ ਕੋਲ 10 ਵਾ ਕਿਹੜਾ ਵਾ ਕੋਈ ਬੀਜ ਦਾ ਇਨਸਾਬ ਨਹੀਂ ਲੱਗਿਆ ਜੀ ਹੁਣ ਦੁਕਾਨਦਾਰ ਨਾਲ ਤਾਂ ਦੀ ਕੀ ਗੱਲ ਹੋਈ ਗੱਲਬਾਤ ਚੱਲਦੀ ਆ ਜੀ ਵੇਖੋ ਨਹੀਂ ਇਹ ਜਿਹੜੇ ਤੁਹਾਨੂੰ ਹੁਣ ਦਿੱਤੇ ਇਹਨਾਂ ਨੇ ਬਿੱਲ ਸੀਗੇ ਜੀ ਹਾਂਜੀ ਹਾਂਜੀ ਇਹ ਬਿੱਲ ਇਹ ਸਾਨੂੰ ਬਿੱਲ ਦਿੱਤੇ ਹੋਏ ਇਹਨਾਂ ਨੇ ਇਹ ਬਿੱਲ ਦੇ ਲੋ ਜੀ ਇਹਨਾਂ ਦੇ ਜਦੋਂ ਮੰਨ ਲਓ ਬਿੱਲ ਵਾ ਆਪਣੇ ਜਦੋਂ ਅਸੀਂ ਵੀ ਲਿਆ ਉਦੋਂ ਸਾਨੂੰ ਇਹ ਬਿੱਲ ਨਹੀਂ ਮਿਲੇ ਇਹਾਨੂੰ ਹੁਣ ਬਿੱਲ ਮਿਲੇ ਆ ਜੀ ਆਣ ਕੇ ਲਾ ਲਓ ਤੁਸੀਂ ਆ ਕਿੰਨਾ ਮਹੀਨਾ ਚੱਲ ਪਿਆ ਤੇ ਝੋਨਾ ਜਦੋਂ ਵੇਲੋਂ ਅਸੀਂ ਝੋਨੇ ਦੇ ਲਾਇਆ ਜਦੋਂ ਉਹ ਬੀਜਿਆ ਤੇ ਦੇਖੋ ਜੀ ਜਦੋਂ ਬੀਜਿਆ ਉਹਦੋਂ ਦੇ ਪਹਿਲਾਂ ਹੁਣ ਇਹਨੇ ਸਾਨੂੰ ਬਿੱਲ ਦਿੱਤੇ ਆ ਤੇ ਇਹ ਕਹਿੰਦਾ ਕਿ ਤੁਹਾਡੀ ਮਰਜ਼ੀ ਐਂ ਤਾਂ ਵਿਸ਼ਵਾਸ ਨਾ ਅਸੀਂ ਬਿੱਲ ਉਹ ਸਾਡੇ ਕਿ ਗਏ ਉਹਦੇ ਇਨਾਂ ਦੇ ਯਾਦ ਹੋਵੇ ਹਨ ਨੂੰ ਪਤਾ ਹੁੰਦਾ ਕਿ ਹਾਂ ਵੀ ਆ ਰਲਾ ਨਿਕਲਣਾ ਜਾਂ ਕੁਝ ਨਿਕਲਣਾ ਜਾਂ ਫਿਰ ਉਸ ਹਿਸਾਬ ਨਾਲ ਕਰਦੇ ਇਹ ਡੁਪਲੀਕੇਟ ਕਹਿ ਰਹੇ ਹੋ ਇਹਦੇ ਵਿੱਚ ਇੱਕ ਸ਼ੁਰੂਆਰ ਕੋਨ ਆਇਆ ਦੁਕਾਨਦਾਰ ਦੁਕਾਨਦਾਰ ਹੀ ਆ ਜੀ ਅਸੀਂ ਦੁਕਾਨਦਾਰ ਨੂੰ ਜਾਣਦੇ ਜੀ ਅਸੀਂ ਕੰਪਨੀ ਨੂੰ ਥੋੜਾ ਜਾਣਦੇ ਜੇ ਕਹਿਣਗੇ ਸ਼ਰੀਰਾਮ ਕੰਪਨੀ ਕੋ ਕਿਹੇ ਕੋ ਜਾਣਾ ਹਨਾ ਅਸੀਂ ਕੰਪਨੀ ਨੂੰ ਨਹੀਂ ਜਾਣਦੇ ਅਸੀਂ ਦੁਕਾਨਦਾਰ ਨੂੰ ਜਾਣਦੇ ਜੀ ਕਿੰਨਾ ਹਰ ਵਾਰ ਇਤਨੀ ਅੱਗੇ ਲੈ ਆ ਨੀ ਅੱਗੇ ਵੀ ਲੈ ਕੇ ਜਾਈਦਾ ਜੀ ਅੱਗੇ ਕਦੀ ਇਹ ਪ੍ਰੋਬਲਮ ਨਹੀਂ ਆਈ ਐਤਕੀ ਪਹਿਲੀ ਵਾਰੀ ਇਦਾਂ ਹੋਇਆ ਸਾਡੇ ਨਾਲ ਕਿ ਮਤਲਬ ਸਾਡੇ 80 ਕਿਲੇ ਆਈ ਸਾਰੇ ਸਾਰਿਆਂ ਦੇ ਸਾਡੇ 80 ਕਿਲੇ ਸਾਡੇ ਪਰਿਵਾਰ ਦੇ ਤੇ ਤੁਸੀਂ ਹਿਸਾਬ ਲਾ ਲਓ ਜੀ ਮਤਲਬ ਸਾਰਿਆਂ ਦੇ ਵਿੱਚ ਬੀ ਐਨ ਆ ਰਲਿਆ ਜੀ ਅੱਧੋ ਅੱਧਾ ਇੱਕ ਕਿਲੇ ਦੇ ਵਿੱਚ ਜੀ ਲਾਈਏ ਤੇ 50% ਬੀ ਇਦਾਂ ਦਾ ਬਾਹਰ ਰਲਿਆ ਹੋਇਆ ਹਾਲੇ ਬੂਟਾ ਕਿੱਥੇ ਆ ਉਹ ਜਿਹੜਾ ਵਾ ਜੀ ਬੀ ਉਹਨੂੰ ਅਸੀਂ ਨਾ ਵੀ ਸਪਰੇਅ ਕਰਨ ਜੋਗੇ ਆ ਨਾ ਕਿ ਉਹਨੂੰ ਚਾਹੀਦਾ ਕੋਈ ਹੋਰ ਕੋਈ ਦੀ ਦੇਖਭਾਲ ਕਰਨ ਜੋਗੇ ਆ ਆਨੂੰ ਖੇਤਾਂ ਲੈ ਜਾਣ ਸਾਡਾ ਜੀ ਨਹੀਂ ਕਰਨ ਦੇ ਹੁਣ ਕੀ ਮੰਗ ਕੀ ਦਿੱਤੀ ਸਾਡੀ ਮੰਗ ਇਹ ਆ ਜੀ ਸਾਨੂੰ ਸਾਡੇ ਜਿਹੜੇ ਮਤਲਬ ਜੋ ਜਿੰਨਾ ਸਾਡਾ ਝੋਨਾ ਜਿੰਨੇ ਦਾ ਨਿਕਲਣਾ ਅਸੀਂ ਇਹਨਾਂ ਨੂੰ ਇਹੀ ਮੰਗ ਕਰਨੇ ਕਿ ਸਾਨੂੰ 80000 ਰੁਪਿਆ ਸਹਾਉਣਾ ਸਾਨੂੰ ਕਿਲੇ ਦਾ ਦੋ ਆਰਡੀਆ ਮ ਆਦਾ ਚੋਨਾ ਵੜ ਕੇ ਗਾਂ ਜਾਓ ਤੁਹਾਨੂੰ 800 ਰੁਪਿਆ 사 ਦੇਗਾ। ਹਲਸਾ ਵਾਹਿਗੁਰੂ ਜੀ ਕੀ ਫੱਟੇ ਜੀ ਮੈਂ ਗੁਰਦੀਪ ਸਿੰਘ ਭੰਡਾਲ ਹਾਂ ਸਟੇਟ ਜਨਰਲ ਸੈਕਟਰੀ ਪੰਜਾਬ ਕਿਸਾਨ ਯੂਨੀਅਨ ਬਾਕੀ ਅੱਜ ਅਸੀਂ ਪਹੁੰਚੇ ਸੀਗੇ ਜੀ ਪ੍ਰੀਤ ਸੀਡ ਸਟੋਰ ਜੋ ਕਿ ਦਾਣਾ ਮੰਡੀ ਦੇ ਵਿੱਚ ਪੰਜ ਨੰਬਰ ਦੀ ਦੁਕਾਨ ਆ ਇੱਥੇ ਲਗਭਗ ਬਹੁਤ ਸਾਰੇ ਪਿੰਡ ਜਿਨ੍ਹਾਂ ਦੇ ਵਿੱਚ ਨਵਾਂ ਪਿੰਡ ਅਟਨਾਲੀ ਮਿੱਠੜਾ ਕਾਂਜਲੀ ਬੂਟਾਂ ਢੰਮਾ ਕੋਠੇ ਕਾਲਾ ਸਿੰਘ ਤੇ ਫਿਆਲੀ ਜਾਂ ਇੱਕ ਦੋ ਪਿੰਡ ਹੋਰ ਵੀ ਆ ਉਹਨਾਂ ਸਾਰੇ ਪਿੰਡਾਂ ਦੇ ਵਿੱਚੋਂ ਜਿਹੜੇ ਪੀੜਿਤ ਕਿਸਾਨ ਨੇ ਉਹ ਇੱਥੇ ਪਹੁੰਚੇ ਨੇ ਕਿ ਇਹਨਾਂ ਨੇ 110 ਜਿਹੜਾ ਬੀਏ ਝੋਨੇ ਦਾ ਉਹ ਕਹਿ ਕੇ ਇਸ ਦੁਕਾਨ ਤੋਂ ਖਰੀਦਿਆ ਸੀਗਾ ਜੋ ਕਿ ਸ਼੍ਰੀ ਰਾਮ ਕੰਪਨੀ ਦਾ ਏ ਪਰ ਜਦੋਂ ਹੁਣ ਸਾਰੀਆਂ ਪਾਣੀ ਲੱਗ ਚੁੱਕੇ ਨੇ ਉਹਨਾਂ ਨੂੰ ਖਾਦਾਂ ਪੈ ਚੁੱਕੀਆਂ ਨੇ ਦਵਾਈਆਂ ਪੈ ਚੁੱਕੀਆਂ ਨੇ ਕਿਸਾਨ ਦਾ ਖਰਚਾ ਹੋ ਚੁੱਕਿਆ ਏ ਪਰ ਅੱਜ ਹਾਲਾਤ ਇਹ ਨੇ ਕਿ ਜੇ ਤੁਹਾਨੂੰ ਮੈਂ ਦਿਖਾਉਣਾ ਚਾਹੁੰਗਾ ਕਿ ਜਿਹੜੇ ਸੈਂਪਲ ਅਸੀਂ ਉੱਥੇ ਜਾ ਕੇ ਦੇਖ ਕੇ ਆਏ ਜਾਂ ਜਿੱਥੇ ਮੌਜੂਦਾ ਨਾਲ ਵੀ ਲੈ ਕੇ ਆਏ ਆ ਇਹ ਅੱਧਾ ਝੋਨਾ ਲਗਭਗ 45 ਤੋਂ 50% ਝੋਨਾ ਜਿਹੜਾ ਹੈਗਾ ਉਹ ਪੱਕ ਚੁੱਕਿਆ ਏ ਬਾਕੀ ਅੱਧਾ ਝੋਨਾ ਜਿਹੜਾ ਹੈਗਾ ਉਹ ਹਜੇ ਕੱਚਾ ਹੀ ਖੜਾ ਏ ਉਹ ਕਾਰਨ ਕੀ ਏ ਤੁਸੀਂ ਆ ਦੇਖ ਸਕਦੇ ਹੋ ਕਿ ਅੱਧਾ ਜਿਹੜਾ ਝੋਨਾ ਹੈ ਉਹ ਉਸੇ ਤਰ੍ਹਾਂ ਹੀ ਖੜਾ ਹੈ ਹੈਨਾ ਤੇ ਇਹ ਜਿਹੜਾ ਬੀ ਏ ਇਹ ਮਿਕਸ ਬੀ ਜਿਹੜਾ ਵੇਚਿਆ ਜਾ ਰਿਹਾ ਹੈ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਕੰਪਲੇਟਾਂ ਅਸੀਂ ਕਰ ਰਹੇ ਆ ਚਾਹੇ ਉਹ ਮਾਲਵੇ ਦੀ ਗੱਲ ਹੋਵੇ ਚਾਹੇ ਮਾਝੇ ਦੀ ਗੱਲ ਹੋਵੇ ਚਾਹੇ ਰੋਬੇਰੀ ਦੀ ਗੱਲ ਹੋਵੇ ਪਰ ਕਿਤੇ ਨਾ ਕਿਤੇ ਇਹ ਦੁਕਾਨਦਾਰ ਖੇਤੀਬਾੜੀ ਮਹਿਕਮਾ ਜਾਂ ਸਰਕਾਰਾਂ ਮੰਤਰੀਆਂ ਤੱਕ ਜਿਹਦਾ ਵਿਸ਼ੇ ਅਕਾਲੀ ਆਪਣੇ ਸਰਕਾਰ ਦੇ ਵਿੱਚ ਸਿਗਰਨਾ 2000 ਸਿੰਘ ਮੰਤਰੀ ਜਿਹੜਾ ਇਹਨਾਂ ਦੇ ਨਾਲ ਮਿਲ ਕੇ ਕੰਮ ਕਰਦਾ ਸੀ ਤੇ ਕੁਲਵਾਰ ਪਾਇਦਾ ਕਪੜਾ ਜਿਹਾ ਅਰਬਾਂ ਰੁਪਈਆਂ ਦਾ ਕਪੜਾ ਜਿਹੜਾ ਬੀ ਦੇ ਵਿੱਚ ਨਿਕਲਿਆ ਸੀ ਹਾਲਾਤ ਅੱਜ ਵੀ ਉਹੀ ਨੇ ਸਰਕਾਰਾਂ ਬਦਲੀਆਂ ਨੇ ਸਿਰਫ ਲੋਗੋ ਚੇਂਜ ਹੋਏ ਨੇ ਹਾਲਾਤ ਪ੍ਰਣਾਲੀ ਉੱਥੇ ਦਾ ਉੱਥੇ ਹੀ ਖੜਾ ਏ ਇਹਦੇ ਵਿੱਚ ਜਦੋਂ ਅਸੀਂ ਸਬੰਧਤ ਦੁਕਾਨਦਾਰ ਕੋਲੋਂ ਅੱਜ ਬੀ ਮੰਗੇ ਸੌਰੀ ਬਿੱਲ ਮੰਗੇ ਉਹਨਾਂ ਬੀਆਂ ਦੇ ਤੇ ਦੁਕਾਨਦਾਰ ਵੱਲੋਂ ਤੁਸੀਂ ਦੇਖ ਸਕਦੇ ਕਿ ਪੁਰਾਣੀਆਂ ਡੇਟਾ ਦੇ ਵਿੱਚ ਇਹ ਵੀ ਇੱਕ ਬਹੁਤ ਵੱਡਾ ਕਪਲਾ ਹੈ ਕਿ ਪੁਰਾਣੀਆਂ ਡੇਟਾ ਦੇ ਵਿੱਚ ਬੀ ਜਿਹੜੇ ਆਪਣੇ ਬੀਆਂ ਦੇ ਜਿਹੜੇ ਬਿੱਲ ਕੱਟੇ ਜਾਂਦੇ ਨੇ ਤੇ ਕਿਤੇ ਤੁਸੀਂ ਇਹ ਗ੍ਰਾਹਕ ਦੇ ਫਾਈਲ ਆਉਣੇ ਨੇ ਉੱਥੇ ਦੁਕਾਨਦਾਰ ਵੱਲੋਂ ਆਪ ਸਾਈਨ ਕੀਤੇ ਜਾਂਦੇ ਨੇ ਇਹ ਵੀ ਇੱਕ ਫਰਜੀ ਵਾੜਾ ਹੋ ਰਿਹਾ ਜਿਹੜੀ 420 ਹੋ ਰਹੀ ਏ ਸੋ ਅਸੀਂ ਜਿਹੜੇ ਸਾਡੇ ਕਪੂਰਤਲੇ ਦੇ ਇਥੋਂ ਦੇ ਚੀਫ ਨੇ ਕੀਤੀ ਬੜੀ ਅਫਸਰ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਏ ਇਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਮਿਲਣ ਲਗਾਤੇ ਜਾ ਰਹੇ ਹਾਂ ਪਰ ਅਸੀਂ ਕਿਸਾਨ ਵੀਰਾਂ ਨੂੰ ਵੀ ਲਗਭਗ 2-3 ਸਾਲ ਤੋਂ ਲਗਾਤਾਰ ਵੀਡੀਓ ਜਰੀਏ ਜਾਂ ਪ੍ਰੈਸ ਜਰੀਏ ਅਸੀਂ ਇਹ ਸੁਚੇਤ ਕਰ ਰਹੇ ਹਾਂ ਜੇ ਜਦੋਂ ਵੀ ਤੁਸੀਂ ਕੋਈ ਵੀ ਦਵਾਈ ਖਰੀਦਣੀ ਹੈ ਕੋਈ ਵੀ ਤੁਸੀਂ ਵੀ ਖਰੀਦਣਾ ਹੈ ਉਹ ਤੁਸੀਂ ਪੱਕੇ ਬਿਲਾਾਂ ਦੇ ਉੱਪਰ ਖਰੀਦੋ ਇਹ ਪ੍ਰੋਬਲਮ ਜਿਹੜੀਆਂ ਕ੍ਰੀਏਟ ਨਾ ਹੋਣ ਕਿਉਂਕਿ ਜਿਹੜੇ ਇਹ ਦੁਕਾਨਦਾਰ ਨੇ ਜਾਂ ਖੇਤੀਬਾੜੀ ਵਿਭਾਗ ਮੈਂ ਆਪਣੀ ਦੁਕਾਨਦਾਰ ਮੋਟੀਆਂ ਕਮਾਈਆਂ ਕਰਦੇ ਨੇ ਮੋਟੀਆਂ ਪੌਟੀਆਂ ਇਹਨਾਂ ਵੱਲੋਂ ਬਣਾਈਆਂ ਗਈਆਂ ਨੇ ਤੇ ਜਿਹੜੀਆਂ ਇਹ ਇਹਨਾਂ ਦੀ ਹਿੱਸੇਦਾਰੀ ਹੈ ਉਹ ਸਰਕਾਰਾਂ ਦੀ ਵੀ ਹਿੱਸੇਦਾਰੀ ਹੈ ਤੇ ਆਪਣੇ ਖੇਤੀਬਾੜੀ ਡਿਪਾਰਟਮੈਂਟ ਦੀ ਵੀ ਹਿੱਸੇਦਾਰੀ ਹੈ ਸੋ ਅਸੀਂ ਇਹ ਮੰਗ ਕਰਦੇ ਹਾਂ ਤੁਹਾਡੇ ਇਸ ਚੈਨਲ ਦੇ ਜ਼ਰੀਏ ਇਹ ਸਬੰਧਤ ਦੁਕਾਨਦਾਰਾਂ ਉੱਪਰ ਸਬੰਧਤ ਆਪਣੀਆਂ ਕੰਪਨੀਆਂ ਉੱਪਰ ਇਹ ਜਿਨ੍ਹਾਂ ਨੇ ਇਹਨਾਂ ਨੂੰ ਨਹੀਂ ਰੋਕਿਆ ਅੱਜ ਤੱਕ ਇਹਨਾਂ ਦੀ ਕਦੀ ਚੈਕਿੰਗ ਨਹੀਂ ਹੋਈ ਕਦੀ ਸੈਂਪਲ ਨਹੀਂ ਭਰੇ ਗਏ चंद ਪੈਸਿਆਂ ਦੇ ਬਦਲੇ ਚੋਂ ਕਿਸਾਨ ਵੀਰਾਂ ਦੀ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹਨੂੰ ਬਰਬਾਦ ਕੀਤਾ ਜਾਂਦਾ ਹੈ ਕਿਉਂਕਿ ਪੰਜਾਬ ਦਾ ਕਿਸਾਨ ਅੱਜ ਧਰਨੇ ਮੁਜ਼ਾਰੇ ਲਾਉਣ ਦੇ ਲਈ ਮਜਬੂਰ ਹੈ ਇਹਨਾਂ ਸਾਰਿਆਂ ਦੇ ਉੱਤੇ ਬਣਦੀ ਨੁਨੀ ਤੇ ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ ਅਗਲੀ ਜਿਹੜੀ ਵੀ ਕਾਰਵਾਈ ਹੋਊ ਉਹਦੇ ਬਾਰੇ ਤੁਹਾਨੂੰ ਸੂਚਿਤ ਕਰਤਾ ਜਾਵੇ ਤੁਸੀਂ ਅੱਜ ਆਏ ਹੋ ਦੁਕਾਨ ਤੇ ਤੁਹਾਨੂੰ ਉਹਨਾਂ ਵੱਲੋਂ ਕੀ ਦਿੱਤਾ ਗਿਆ ਆਸ਼ਵਾਸਨ ਕੁਝ ਦਿੱਤਾ ਗਿਆ ਕਿ ਜਿਹੜਾ ਜੇ ਕੋਈ ਨੁਕਸਾਨ ਹੋਇਆ ਕਿਸਾਨ ਦਾ ਜੇ ਕੰਪਨੀ ਭਰੇਗੀ ਜਾਂ ਉਹ ਕੁਝ ਕਰਨਗੇ ਦੇਖੋ ਜੀ ਉਹਨਾਂ ਵੱਲੋਂ ਕੋਈ ਸਾਨੂੰ ਇਦਾਂ ਦਾ ਆਸ਼ਵਾਸ ਨਹੀਂ ਦਿੱਤਾ ਉਹ ਕਹਿੰਦੇ ਵੀ ਅਸੀਂ ਤਾਂ ਸੀਲ ਬੰਦ ਚੀਜ਼ ਕੰਪਨੀ ਤੋਂ ਖਰੀਦੀ ਸਾਡੇ ਕੋ ਪੱਕੇ ਬਿੱਲ ਨੇ ਪੱਕੇ ਬਿੱਲ ਸਾਡੇ ਕੋ ਤੁਸੀਂ ਲਿਆ ਸਕਦੇ ਹੋ ਜਦੋਂ ਸਾਡਾ ਸਵਾਲ ਸੀਗਾ ਕਿ ਤੁਸੀਂ ਪੱਕੇ ਬਿੱਲ ਉਸ ਸਮੇਂ ਸਾਤੋਂ ਨਹੀਂ ਦਿੰਦੇ ਜਦੋਂ ਕਿਸਾਨ ਵੀਰ ਲੈਣ ਆਉਂਦਾ ਤੇ ਉਹਨਾਂ ਵੱਲੋਂ ਉਹੀ ਰਟੇ ਰਟਾਈ ਲੈਣ ਜਿਹੜੀ ਹੈਗੀ ਆ ਕਿ ਕਿਸਾਨਾਂ ਦਾ ਤੇ ਦੁਕਾਨਦਾਰਾਂ ਦਾ ਇੱਕ ਨੌ ਮਾਸ਼ ਦਾ ਰਿਸ਼ਤਾ ਹੁੰਦਾ ਏ ਯਕੀਨ ਦੇ ਉੱਤੇ ਸੋਧੇ ਚੱਲਦੇ ਨੇ ਪਰ ਇਹ ਸੋਧੇ ਯਕੀਨ ਵਾਲੇ ਨਹੀਂ ਰਹਿ ਗਏ ਅੱਜ ਅੱਜ ਕੱਲ੍ਹ ਜੁਗ ਦਾ ਸਮਾਂ ਚੱਲ ਰਿਹਾ ਏ ਇਸੇ ਕਰਕੇ ਸਾਨੂੰ ਧਰਨੇ ਮੁਜਾਰੇ ਬਾਅਦ ਲਾਉਣੇ ਪੈਂਦੇ ਨੇ ਇਸ ਲਈ ਅਸੀਂ ਕਿਸਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਦੇ ਆਂ ਕਿ ਪੱਕੇ ਬੈਲ ਲਿਆ ਕਰੋ ਅਗਲੀ ਕਾਰਵਾਈ ਲਈ ਅਸੀਂ ਖੇਤੀਬਾੜੀ ਡਿਪਾਰਟਮੈਂਟ ਕੋ ਜਾਣੇ ਆ ਜੇ ਇੱਥੇ ਕਾਰਵਾਈ ਨਹੀਂ ਰੁਕਦੀ ਤਾਂ ਸਾਨੂੰ ਜੋ ਵੀ ਪ੍ਰਦਰਸ਼ਨ ਕਰਨਾ ਪਿਆ ਤਿੱਖੇ ਸੰਘਰਸ਼ ਲੜਨੇ ਵੇ ਕੋਈ ਰੋਡ ਜਾਮ ਕਰਨਾ ਪਿਆ ਅਸੀਂ ਹਰ ਚੀਜ਼ ਦੇ ਲਈ ਤਿਆਰ ਆ ਮੇਰਾ ਨਾਮ ਸੁਪਰੀਤ ਸਿੰਘ ਹੈ ਜੀ ਤੇ ਇਹ ਕੀ ਕਮੰਦ ਨਾਲ ਆ ਕੀ ਆ ਮੇਰੀ ਅਗੇ ਜੀ ਪੀਸੀਡਾ ਸਟੋਰ ਤੋਂ ਜੀ ਆ ਬੀ ਨਾਮ ਤੋਂ ਅੱਜ ਕਾਫੀ ਕਿਸਾਨ ਇਕੱਠੇ ਹੋ ਕੇ ਆਏ ਆ ਤੇ ਉਹਨਾਂ ਦਾ ਇਹ ਰੋਪਾ ਕੀ ਤੁਹਾਡੇ ਕੋਲੋਂ ਜਿਹੜਾ ਆ ਸੁਪਰੀਕਰ ਜਿਹੜੇ ਬੀਜ ਆ ਉਹ ਦਿੱਤੇ ਜਾ ਰਹੇ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਭਾਜੀ ਵੀ ਡੁਪਲੀਕੇਟ ਬੀਜ ਨਹੀਂ ਹੈ ਬੀਜ ਕੰਪਨੀ ਦਾ ਹੀ ਆ ਕੰਪਨੀ ਤੋਂ ਲਿਆ ਗਿਆ ਸੀਗੀ ਇਹਦੀ ਕੰਪਨੀ ਹੈ ਸ਼੍ਰੀ ਰਾਮ ਬਾਇਓ ਸ਼੍ਰੀ ਰਾਮ ਐਗਰੀਟੈਕ ਇੰਡੀਆ ਕੰਪਨੀ ਤੋਂ ਬੀਜ ਲਿਆ ਸੀਗਾ ਆਪਾਂ ਦੇ ਦੇਰ ਤੇ ਲਿਆ ਸੀਗਾ ਬੋ ਕਹਤਾ ਦੇਰ ਤੇ ਆਪਾਂ ਜੀ ਦਾ ਨਾਲ ਮਾਲ ਦਿੱਤਾ ਵਾ ਉਹਦੇ ਵਿੱਚ ਇਹ ਆ ਵੀ 110 ਵੈਰਾਈਟੀਆਂ ਦੇ ਵਿੱਚ 126 ਤੇ ਬੀਜ ਦੇ ਥੋੜੇ ਮਿਕਸਿੰਗ ਆਈ ਆ ਕੰਪਨੀ ਵਾਲੇ ਇਸ ਚੀਜ਼ ਨੂੰ ਮੰਨਦੇ ਆ ਸਾਨੂੰ ਰਿਟਰਨ ਤੇ ਦੇ ਕੇ ਗਏ ਆ ਤੇ ਕੰਪਨੀ ਵਾਲੇ ਅੱਜ ਆ ਵੀ ਰਹੇ ਆ ਤੇ ਉਹ ਜ਼ਿਮੀਦਾਰਾਂ ਦੇ ਰੂਪ ਰੂ ਕਰਾ ਦਿੰਦੇ ਆ ਤੇ ਉਹ ਕੰਪਨੀ ਵਾਲੇ ਇਸ ਤੋਂ ਪਹਿਲਾਂ ਆਣ ਕੇ ਜ਼ਿਮੀਦਾਰਾਂ ਦੇ ਖੇਤਾਂ 'ਚ ਗਏ ਆ ਜੀ ਖੇਤਾਂ ਦੇ ਸਾਰਾ ਉਹਨਾਂ ਨੇ ਦੇਖਿਆ ਗਿਆ ਵਾ ਜ਼ਿਮੀਦਾਰਾਂ ਨੂੰ ਵੀ ਪਤਾ ਉਹਨਾਂ ਖੇਤਾਂ 'ਚ ਪਹੁੰਚੇ ਆ ਤੇ ਉਸ ਤੋਂ ਬਾਅਦ ਉਹ ਲਿਖ ਕੇ ਲੈ ਆ ਕੇ ਕੰਪਨੀ ਦੇ ਵਿੱਚ ਉਹਨਾਂ ਨੇ ਮੀਟਿੰਿੰਗ ਕੀਤੀ ਆ ਕੱਲ ਸੋਮਵਾਰ ਸੀਗਾ ਯਾਦੋ ਆ ਰਹੀ ਆ ਦੱਸਾਂਗੇ ਜੀ ਦਰ ਨੂੰ ਕੀ ਹੁੰਦਾ ਵੀ ਲੈਣਾ ਕੀ ਹਾਲ ਐ ਸੀ ਜਿਹੜੀ ਮਿਕਸਿੰਗ ਆਈ ਆ ਦੋਸਤ ਜੀ ਸੋਨਾ ਦਾ ਰੀਡੀ ਰੋਪਾ ਜੀ ਉਹ ਸਮੇਂ ਪਤੀ ਬੇਲੀ ਕੱਢਦੇ ਆ ਜਿੰਨਾ ਨੂੰ ਕਹਿਣਾ ਮੈਂ ਨਹੀਂ ਨਹੀਂ ਦੱਸਿਆ ਜੀ ਫਾਰਮਰ ਉਸ ਟਾਈਮ ਤੇ ਆ ਰਿਹਾ ਜੀ ਈਸ ਦੇ ਦੋ ਰਾਜ ਹੁੰਦਾ ਜੇ ਤਾਂ ਅੱਜ ਰਾਜਾ ਚੱਲੋ ਬਾਜ਼ਾਰ ਕਿੱਥੇ ਆ ਉਸ ਟਾਈਮ ਵੀ ਤੇ ਹੁੰਦਾ ਜੀ ਫਾਰਮਰ ਸਾਨੂੰ ਇੰਨਾ ਦੇ ਦੇ ਜੀ ਮੈਨੂੰ ਪ੍ਰੀਤ ਤੌਰ ਮੈਨੂੰ ਤੌਰ ਮੇਰਾ ਮੇਰੇ ਕਰ ਦੋ ਚਲੋ ਅਸੀਂ ਕੁਝ ਬਿੱਲ ਕੱਟ ਲਈਦੇ ਆ ਉਹ ਜਿਹੜਾ ਨਹੀਂ ਦਿਮਾਗ ਚ ਰਹਿੰਦਾ ਵੀ ਜਿਹੜੇ ਰਹੇ ਜਾਂਦੇ ਆ ਉਸ ਨੂੰ ਪਤਾ ਹੁੰਦਾ ਵੀ ਇੰਨਾ ਕੀਜੇ ਵੇਚਿਆ ਵਾ ਇੰਨਾ ਵੇਗਾ ਇੰਨਾ ਪਿਆ ਉਦੋਂ ਅਸੀਂ ਬਾਤੋਂ ਕੱਟ ਕੇ ਸਾਰੇ ਜਿੰਨੇ ਜੀਵਨਦਾਰਾਂ ਦੀ ਕੰਪਲੇਂਟਸ ਸਾਰਿਆਂ ਨੇ ਬੇਨ ਦੇ ਦਿੱਤੇ। ਫਸ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕੰਪਨੀ ਮੰਨ ਨਹੀਂ ਹੈ। ਭਾਜ ਦੇ ਇਹ ਕੰਪਨੀ ਇਹ ਵੀ ਕੱਲ ਕਰੇਗੀ ਵੀ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਵੀ ਉਹ ਭਰਾਈ ਕਰੇ। ਕੰਪਨੀ ਆਰਾਂ ਦੀ ਮੇਰੇ ਕੋਲ ਰਿਕਾਰਡਿੰਗ ਪਈ ਆ ਤੁਹਾਨੂੰ ਮੈਂ ਸੁਣਾ ਸਕਦਾ ਉਹਨਾਂ ਨੇ ਇਹ ਕਿਹਾ ਜੀ ਭੀਤੀ ਅਸੀਂ ਖੜੀ ਮੀਟਿੰਗ ਕੀਤੀ ਆ ਉਹਦੇ ਵਿੱਚ ਇਸ ਟਾਈਮ ਅਸੀਂ ਕੁਝ ਨਹੀਂ ਕਿਹਾ ਦਾ ਸੀ ਕਿ ਜਿਹੜਾ ਪੀਆਰ ਵੈਰਟੀ ਐਫ 26 ਉੱਤੇ ਮਿਕਸ ਆ ਉਹਦਾ ਤਾਂ 110 ਦਾ ਜਿਹੜਾ ਫਰਕ ਆ ਤਾਂ ਇਹ 15 ਤੋਂ 20 ਦੇ ਲਾਲ ਵੱਤ ਤੋਂ ਵੱਧ ਕਹਿੰਦੇ ਇੰਨਾ ਆ 126 ਜਿਹੜਾ ਜਿਹੜਾ ਜੀ ਪੱਕੇ ਕਰਦਾ ਨੀਗਾ ਵਜਨ ਜੂਸ ਕੰਮ ਕਰੂਗਾ ਥੋੜਾ ਜਿਹਾ ਵਜਨ ਵੱਧੂ ਜਾਦਾ ਕਿ ਅੱਧਾ ਨੀਗਾ ਕਟਿੰਗ ਤੇ ਕਹਿੰਦੇ ਜੋ ਝਾੜਦੇ ਉਸ ਤੋਂ ਉਹ ਏਰੀਆ ਦੇ ਵਿੱਚ ਜੋ ਉਸ ਤੋਂ ਕੱਟ ਕਰਦਾ ਅਸੀਂ ਬੈਠੇ ਆ ਕੰਪਨੀ ਵਾਲਾ ਇਹ ਵਿਆਹ ਸੀ ਆਪਾਂ ਕਰ ਸਕਦੇ ਨਾ ਤੇ ਹੁਣ ਕੰਪਨੀ ਵਾਲੇ ਆ ਰਹੇ ਆ ਬਾਕੀ ਉਹਨਾਂ ਦੀ ਤੁਸੀਂ ਗੱਲਬਾਤ ਕਰਕੇ ਤੋਂ ਦੱਸਦੇ ਆ ਜੇ ਤੁਹਾਡੇ ਕੋਲ ਰੋਪ ਲੱਗਦੇ ਆ ਅੱਗੇ ਵੀ ਜਿਹੜਾ ਉਸ ਤੁਸੀਂ ਬੀਜ ਜਿਹੜਾ ਦਿੰਦੇ ਹੋ ਤੇ ਉਹ ਉਹਦੇ ਵਿੱਚ ਵੀ ਜਿਹੜਾ ਵਾ ਡੁਪਲੀਕੇਟ ਉਹ ਦਿੱਤੇ ਜਾਂਦੇ ਜਿਸ ਤਰ੍ਹਾਂ ਹੁੰਦੀਆਂ ਟੇਕ ਜਿਵੇਂ ਖੜੇ ਸੀ ਇਹ ਕਹਿਣਾ ਸੀ ਮੈਂ ਤੁਹਾਡੀ ਗੱਲ ਨਾਲ ਉਹਦੇ ਵਿੱਚ ਇਦਾਂ ਆਣਾ ਜੀ ਕੰਪਨੀਆਂ ਜਿਹੜੀਆਂ ਆਪਾਂ ਬ੍ਰਾਂਡਡ ਕੰਪਨੀਆਂ ਨਾਲ ਕੰਮ ਕਰੀਦਾ ਜੀ ਜਿਨ੍ਹਾਂ ਦਾ ਨਾਮ ਆ ਤੇ ਦਿਲ ਤੇ ਮਾਲ ਲਈਦਾ ਦਿਲ ਤੇ ਵੇਚੀਦਾ ਹੁਣ ਬੰਦ ਸੀਲ ਮਾਲ ਲਈਦਾ ਜੀ ਉਹਦੇ ਵਿੱਚ ਕੰਪਨੀ ਕੀ ਭਰ ਕੇ ਦੇ ਦੋਏ ਅਸੀਂ ਤਾਂ ਉਪਰਵੇਂ ਦੇ ਉੱਤੇ ਪੜ ਲੈਣਾ ਜਾਂ ਦੇਖ ਕੇ ਪੜ ਲੈਣਾ ਉਹਦੇ ਵਿੱਚ ਕੀ ਨਿਕਲੇਗਾ ਇਹ ਵਾਕੇ ਉਹਦਾ ਫਸਲ ਤੱਕੰਦੇ ਤੱਕ ਲਾਭਾਂਕੀਏ ਦੇ ਵਿੱਚ ਹੈਗਾ ਹਣਾ ਉਹਦੇ ਵਿੱਚ ਚਲੋ ਫਾਰਮਰ ਨੇ ਜਿਹੜੀ ਤੁਹਾਨੂੰ ਦੱਸਿਆ ਵੀ ਕਣਕ ਦੇ ਵਿੱਚ ਦਿੱਕਤ ਆਈ ਆ ਕਣਕ ਜਦੋਂ ਟੱਕਦੀ ਸੀ ਉਸ ਟਾਈਮ ਤੁਹਾਨੂੰ ਦੱਸ ਸਕਦੇ ਸੀ ਹੁਣ ਤਾਂ ਬਾਅਦ ਦੱਸ ਰਿਹਾ ਉਹਦੇ ਵਿੱਚ ਮੈਂ ਕੀ ਕਰ ਸਕਦਾ ਉਸ ਟਾਈਮ ਕੰਪਨੀ ਨੂੰ ਕਹਿੰਦਾ ਵੀ ਪਾਈ ਆ ਵੀ ਦੇਖੋ ਆ ਦਿੱਕਤ ਆਈ ਹੈ ਹੈ ਨਹੀਂ ਜਿਹਦਾ ਇਸ ਟਾਈਮ ਕੋਲ ਮੌਕੇ ਤੇ ਪ੍ਰੋਬਲਮ ਆਈ ਆ ਸਾਰੇ ਟੀਮ ਮੈਂਬਰ ਆਏ ਆ ਆਪਾਂ ਇਸ ਟਾਈਮ ਖੜੇ ਆਪਾਂ ਭਾਈ ਦੇਣੇ ਇਥੋਂ ਕਿ ਆਰਾਮ ਤੇ ਆ ਜਿੰਮੇਦਾਰਾਂ ਦੇ ਨਾਲ ਖੜੇ ਆਪਾਂ ਖੜੇ ਰਹਿਵਾਂਗੇ